ਕੋਈ ਇਸ ਤਰ੍ਹਾਂ ਕਿ ਸ਼ਿਰਿਆ ਕਾਤਾ ਸਾਹਿਬ ਦੀ ਸਰਵੋਚਨ ਮੁਖ ਰੱਖਦੇ ਹੋਏ ਆ ਜੋ 2 ਦਸੰਬਰ ਨੂੰ ਉਥੇ ਫੈਸਲਾ ਕੀਤਾ ਗਿਆ ਸੀ ਜੋ ਉਹਨਾਂ ਨੇ ਸਨ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿਹੜੇ ਅਲੱਗ ਹੋਏ ਲੀਡਰ ਆਗੂ ਜਾਂ ਵਰਕਰ ਹੈ ਉਹ ਆਪਣੀ ਜਿਹੜੀ ਉਹਨਾਂ ਨੇ ਟੀਮ ਬਣਾਈ ਹੈ ਉਸ ਨੂੰ ਸਬੇਟ ਦੇਣ ਅਸੀਂ ਉਸੇ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਸਬੇਟ ਦਿੱਤਾ ਪਰ ਅਸੀਂ ਰਜਿਸਟਰ ਨਹੀਂ ਸਿਕਾਈ ਪਾ ਮੈਂ ਉਸੇ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਮਜ਼ਬੂਤ ਕਰ ਰਹੇ ਸਾਂ ਪਾ ਮੈਂ ਉਸੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਣ ਕੇ ਹੀ ਸਿਧਾਂਤਾਂ ਦੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਅਸੀਂ ਟਕੜਾ ਕਰ ਰਹੇ ਸੀ ਮਤਲਬ ਮਹਾਨਤਾ ਦਰਸਾ ਰਹੇ ਸੀ ਪਰ ਫਿਰ ਵੀ ਕਿਉਂਕਿ ਸਾਨੂੰ ਹੁਕਮ ਜੋ ਉਹਨਾਂ ਨੇ ਕੀਤਾ ਕਿ ਉਹਨੂੰ ਸੀਮਿਤ ਦਿੱਤਾ ਜਾਵੇ ਅਸੀਂ ਅੱਜ ਉਹ ਫੈਸਲਾ ਕੀਤਾ ਕਿ ਉਹਨੂੰ ਇੱਕ ਕਿਸਮ ਦਾ ਸੀਮਿਤ ਦਿੱਤਾ ਹੁਣ ਅਸੀਂ ਬਤੌਰ ਸ਼੍ਰੋਮਣੀ ਅਕਾਲੀ ਦਲ ਵਰਕਰ ਪੰਥਕ ਤੌਰ ਦੇ ਉਤੇ ਪੰਥਕ ਰਵੈਤਾਂ ਪੰਥਕ ਸਿਧਾਂਤ ਪੰਥਕ ਬ੍ਰਿਆਦਾ ਉਹਨੂੰ ਅਸੀਂ ਹਮੇਸ਼ਾ ਉਹਦੀ ਪੈਰਿਜ਼ਾਰੀ ਕਰਦੇ ਹਾਂ ਅੱਗੇ ਚੱਲਦੇ ਰਹਾਂਗੇ ਇਸ ਬੀਬੀ ਦੀ ਜਿਹੜੀ ਸ਼ੁਰੂ ਤੋਂ ਇਹੀ ਮੰਗ ਸੀ ਕਿ ਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਸੀ ਕਹਿ ਸਕਦੇ ਕਿ ਹੁਣ ਉਹ ਮਜ਼ਬੂਤੀ ਵਾਲੇ ਪਾਸੇ ਨੂੰ ਕਦਮ ਜਿਹੜਾ ਪਤਲੇ ਸ਼ੁਰੂ ਹੋ ਗਏ ਦੇਖੋ ਸ਼੍ਰੋਮਣੀ ਕਾਲ ਦਲ ਤੇ ਉਹਦਾ ਹੀ ਮਜ਼ਬੂਤ ਹੋਣਾ ਨਾ ਜਦੋਂ ਸਾਡੀਆਂ ਤਿੰਨੇ ਸੰਸਥਾਵਾਂ ਜਿਹੜੀ ਸਥਾਨਕ ਤੌਰ ਤੇ ਮਜ਼ਬੂਤ ਹੋਣ ਗਈਆਂ ਸੋ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਸਾਨੂੰ ਜ਼ਰੂਰੀ ਹੈ ਕਿ ਪਹਿਲਾਂ ਸਾਡਾ ਪੰਥਕ ਸੋਚ ਪਹਿਲਾ ਸਾਡੇ ਸਿਧਾਂਤ ਪਹਿਲਾ ਮਰਿਆਦਾ ਪਹਿਲਾ ਪਰੰਪਰਾਵਾਂ ਜਦੋਂ ਅਸੀਂ ਉਸ ਦੀ ਪਹਿਰੇਦਾਰੀ ਕਰਨ ਲੱਪੇ ਤੇ ਉਧਰ ਕੁਦਰਤੀ ਹੈ ਕਿ ਸ਼ੋਮਨੀ ਕਲ ਦਲ ਮਜ਼ਬੂਤ ਹੋਏਗਾ ਸੋ ਅਸੀਂ ਇੱਕ ਮਹਿਸੂਸ ਕਰਦੇ ਹਾਂ ਕਿ ਜੋ ਸਿੰਘ ਸਾਹਿਬ ਬਾਨਾ ਨੇ ਉਸ ਵੇਲੇ ਸਾਨੂੰ ਹੁਕਮ ਦਿੱਤਾ ਉਹ ਇਨ ਬਿਨ ਉਹ ਇਨ ਬਿਨ ਲਾਗੂ ਕਰਵਾਵਾਂਗੇ ਹੋਏਗਾ ਔਰ ਉਸੇ ਤਰ੍ਹਾਂ ਸੀ ਮੰਨਾਂਗੇ ਜਿਹੜੀ ਕਮੇਟੀ ਬਣਾਈ ਗਈ ਹੈ 6 ਮੈਂਬਰੀ ਉਥੋਂ ਅਲਾਰ ਕੀਤੀ ਗਈ ਸੀ ਉੱਪਰ ਉਸੇ ਮੈਂਬਰ ਕਮੇਟੀ ਦੇ ਤਹਿਤ ਅਸੀਂ ਜਦੋਂ ਹੁਕਮ ਕਰਨਗੇ ਪ੍ਰਤੀ ਕਰਨਗੇ ਜਦੋਂ ਕਾਗਜ਼ ਦੇਣਗੇ ਅਸੀਂ ਘਰ ਘਰ ਜਾ ਕੇ ਪ੍ਰਤੀ ਕਰਾਂਗੇ ਬੀਬੀ ਜੀ ਜਿਹੜਾ ਸ਼ਮਾ ਯਾਚਨਾ 13 ਤਰੀਕ ਨੂੰ ਦੇਣੀ ਹੈ ਕਿ ਉਹ ਵੀ ਜਥੇਦਾਰ ਸਾਹਿਬ ਅੱਗੇ ਮਿਲਿਆ ਜਾਏਗਾ ਕਿ ਤੁਸੀਂ ਉਹਨਾਂ ਨੂੰ 21 ਤਰੀਕ ਤੋਂ ਬਾਅਦ ਜਾਂ 20 ਤਰੀਕ ਤੋਂ ਬਾਅਦ ਦਿੱਤੀ ਜਾਏ ਉਹ ਸਿੰਘ ਸਾਹਿਬਾਨ ਦੀ ਮਰਜ਼ੀ ਹੈ ਕਦੋਂ ਦੇਣੀ ਕਦੋਂ ਨਹੀਂ ਦੇਣੀ ਸਾਨੂੰ ਨਹੀਂ ਪਤਾ ਕਿ ਬੀਬੀ ਜੀ ਜੇ ਹੁਣ ਮੈਂਬਰਸ਼ਿਪ ਤੋਂ ਮੁਹਿਮ ਚੱਲਨੀ ਆ ਉਸ ਤੋਂ ਬਾਅਦ ਜੋ ਵੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਚੁਣਨ ਦੀ ਤਾਂ ਉਸ ਪ੍ਰਕਿਰਿਆ ਦੇ ذریعے ਜੇਕਰ ਕੋਈ ਵੀ ਪ੍ਰਧਾਨ ਚੁਣਿਆ ਜਾਂਦਾ ਉਹ ਮਨਜ਼ੂਰ ਹੋਏਗਾ ਇੱਕ ਪ੍ਰਕਿਰਿਆ ਦੇ ਇੱਕ ਮਤਲਬ ਹੈ ਕਿ ਸ਼੍ਰੋਮਣੀ ਕਾਲਰ ਦੀ ਮੈਂਬਰਸ਼ਿਪ ਹੁੰਦੀ ਫਿਰ ਮੈਂਬਰਸ਼ਿਪ ਦੇ ਵਿੱਚੋਂ ਬਕਾਇਦਾ ਜਿਹੜੀ ਸਾਡੇ ਨੋਰਮਸ ਬਣਾਈ ਹੁੰਦੀ ਹੈ ਵੀ ਜਿਹੜਾ ਉਹਦਾ ਸਰਕਲ ਪ੍ਰਧਾਨ ਉਹ ਕਿਦਾਂ ਦਾ ਹੋਵੇ ਡੈਲੀਗੇਟ ਕਿਦਾਂ ਦਾ ਹੋਵੇ ਜਿਹੜੇ ਡੈਲੀਗੇਟ ਤੋਂ ਲੈ ਕੇ ਉੱਪਰ ਤੱਕ ਪ੍ਰਧਾਨਗੀ ਤੱਕ ਜਿਹੜਾ ਸਿੱਖ ਹੋਏਗਾ ਪੂਰਨ ਗੁਰਸਿੱਖ ਹੋਏਗਾ ਬਾਕੀ ਧਰਮਾਂ ਦਾ ਪੂਰਨ ਸਨਮਾਨ ਕੀਤਾ ਜਾਵੇ ਬਰਾਬਰ ਦਾ ਸਤਕਾਰ ਕੀਤਾ ਜਾਵੇ ਕਿਉਂਕਿ ਸੈਕੂਲਰ ਸਾਡੀ ਸੋਚ ਹੈ ਸੈਕੂਲਰ ਸਾਡੀ ਪਾਰਟੀ ਗੁਰੂ ਗ੍ਰੰਥ ਸਾਹਿਬ ਹੈ ਹੀ ਸੈਕੂਲਰ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਲੈ ਕੇ ਤੁਰਦੇ ਹਾਂ ਇੱਕ ਗੁਰੂ ਗ੍ਰੰਥ ਸਾਹਿਬ ਵੀ ਹੈ ਸਾਰੇ ਤਲਮਾ ਦੇ ਵਿੱਚ ਜਿਹੜਾ ਸੈਕੂਲਰ ਹੈ ਜਿਹੜਾ ਸਭਨਾਂ ਨੂੰ ਬਰਾਬਰ ਮੰਨਦਾ ਸਭੇ ਸਾਂਝੀ ਵਾਲਤਾ ਦੀ ਗੱਲ ਸਰਬੱਤੇ ਭਲੇ ਦੀ ਗੱਲ ਔਰ ਸਭਨਾਂ ਨੂੰ ਇੱਕੋ ਸੇਧ ਦਿੰਦੇ ਆ ਸਭਨਾਂ ਨੂੰ ਇੱਕ ਬੁੱਕਲ ਚ ਰੰਦੇ ਆ ਕੋਈ ਉੱਚ ਨੀਚ ਨਹੀਂ ਕੋਈ ਜਾਤ ਪਾਤ ਨਹੀਂ ਸੋ ਇਸ ਕਰਕੇ ਮੈਂ ਸਭੀ ਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਆਪਣੀ ਜੋ ਸੋਚ ਸੀ ਉਹਨੂੰ ਪੰਥਕ ਰਵੈਤਾ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਜੋੜ ਕੇ ਧਰਮ ਦੀ ਸੇਵਾ ਵੀ ਕਰਦਾ ਹੈ ਤੇ ਧਰਮ ਦੇ ਉੱਤੇ ਚੱਲਣ ਦੀ ਵੀ ਕੋਸ਼ਿਸ਼ ਕਰਦਾ ਹੈ ਸੋ ਉਹ ਸਾਰੀ ਸੋਚ ਨੂੰ ਲੈ ਕੇ ਸਾਰੇ ਤਾਲਮਾ ਦਾ ਸਨਮਾਨ ਵੀ ਕੀਤਾ ਜਾਊਗਾ ਭਰਤੀ ਹੋਏਗੀ ਤੇ ਬਕਾਇਦਾ ਜਿਹੜੇ ਆ ਜਿਹੜਾ ਨੋਰਮਸ ਹੈ ਉਹਦੇ ਅਨੁਸਾਰ ਇਹ ਜਿਹੜੀਆਂ ਵੱਖ-ਵੱਖ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ। ਇਸੇ ਕੀ ਪ੍ਰਕਿਰਿਆ ਦੇ ذریعے ਕੋਈ ਵੀ ਪ੍ਰਧਾਨ ਜਿਹੜਾ ਉਹ ਮਨਜ਼ੂਰ ਹੋਏਗਾ ਭਾਵੇਂ ਕੋਈ ਵੀ ਕੋਈ ਵੀ ਦਾ ਮਤਲਬ ਜਿਹੜਾ ਡੈਲੀਗੇਟਸ ਵਿੱਚੋਂ ਬਹੁਮਤ ਨਾਲ ਜਦੋਂ ਬਣਾਇਆ ਜਾਏਗਾ ਉਹ ਡੈਲੀਗੇਟਸ ਬਣਾਉਣਗੇ। ਵਿਕਤੀ ਸੁਖਬੀਨ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਬਾਰੇ ਟਾਲਮਟੋਲ ਕੀਤਾ ਜਾ ਰਿਹਾ ਹੈ ਜੀ ਵਰਕਿੰਗ ਕਮੇਟੀ ਵੱਲੋਂ। ਦੇਖੋ ਵਰਕਿੰਗ ਕਮੇਟੀ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਹਾਲਾਂਕਿ ਤਿੰਨ ਦਿਨਾਂ ਵਰਕਿੰਗ ਕਮੇਟੀ ਜੇ ਸਾਨੂੰ ਕੱਢ ਸਕਦੀ ਹੈ 42 42 40 40 ਡਿਲੇਟਰਾਂ ਨੂੰ ਵਰਕਿੰਗ ਕਮੇਟੀ ਜੇ ਨਵੇਂ ਡੈਲੀਗੇਟ ला ਸਕਦੀ ਹੈ ਵਰਕਿੰਗ ਕਮੇਟੀ ਜੇ ਉਹਨਾਂ ਨੂੰ ਅਸਤੀਫੇ ਸੌਂਪੇ ਜਾ ਸਕਦੇ ਹੈ ਤੇ ਉਹ ਅਸਤੀਫੇ ਉਹਨਾਂ ਨੂੰ ਪ੍ਰਵਾਨ ਵੀ ਕਰਨੀ ਚਾਹੀਦੀ ਹੈ ਸਾਹਿਬਾਣ ਵੱਲੋਂ ਕਾਲੇ ਦਲ ਦੀ ਪੁਨਰ ਸੁਜੀਤੀ ਵਾਸਤੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ ਧਮੀ ਜੀ ਦੀ ਅਗਵਾਈ 'ਚ ਉਹਦੇ ਵੱਲੋਂ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ ਸ਼ੁਰੂ ਕੀਤਾ ਗਿਆ ਪਰ ਉਹਨਾਂ ਨੂੰ ਅੱਜ ਪੁੱਛਿਆ ਗਿਆ ਉਹ ਕਹਿੰਦੇ ਇਹਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮਸ ਨਹੀਂ ਜਿਹੜੇ ਅਧਿਕਾਰਤ ਸਾਹਿਬ ਨਾਲ ਵਿਚਾਰ ਰਹੇ ਆ ਦੇਖੋ ਜੀ ਗੱਲ ਇਹ ਹੈ ਕਿ ਪਹਿਲਾਂ ਤੇ ਨੰਬਰ 1 ਆ ਕੇ ਉਹਨਾਂ ਨੂੰ ਇਮੀਡੀਏਟਲੀ ਉਹਨਾਂ ਨੇ 3 ਦਿਨ ਦਾ ਟਾਈਮ ਦਿੱਤਾ ਸੀ ਉਹਦੇ ਅਨੁਸਾਰ ਚੱਲਣਾ ਚਾਹੀਦਾ ਜੋ ਸ੍ਰੀ ਅਕਾਲ ਤਰ ਸਭ ਦਾ ਹੁਕਮ ਹੈ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਕੋਈ ਟੈਕਨੀਕਲ ਪ੍ਰੋਗਰਾਮ ਨਹੀਂ ਕਿਉਂਕਿ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹੀ ਸੁਪਰੀਮ ਸਮਝੀ ਜਾਂਦੀ ਹੈ ਉਹਦੇ ਵਿੱਚ ਕੱਢਿਆ ਵੀ ਜਾ ਸਕਦਾ ਕਿਸੇ ਨੂੰ ਅਸਤੀਫੇ ਵੀ ਮਨਜ਼ੂਰ ਕੀਤੇ ਜਾ ਸਕਦੇ ਆ ਅਸਤੀਫੇ ਲਈ ਵੀ ਜਾ ਸਕਦੇ ਆ ਤੇ ਨਵੀਂ ਨਵਾਂ ਭਰਤੀ ਵੀ ਕੀਤਾ ਜਾ ਸਕਦਾ ਸੋ ਉਹਦੇ ਵਿੱਚ ਟੈਕਨੀਕਲ ਕੁਛ ਨਹੀਂ ਹੈ ਜੋ ਉੱਥੇ ਸਾਂਝੇ ਤੌਰ ਦੇ ਉੱਤੇ ਮੈਂਬਰ ਦਿੱਤੇ ਗਏ ਆ ਉਹਦੇ ਚ ਇੱਕ ਮਤਾ ਹੀ ਰੱਖਣਾ ਹੈ ਕਿ ਇਹ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜਾਂ 6 ਮੈਂਬਰੀ ਜਾਂ 7 ਮੈਂਬਰੀ ਜੋ ਵੀ ਹੈ ਕਿਉਂਕਿ ਦੋ ਕਮੇਟੀਆਂ ਬਣੀਆਂ ਨੇ ਪਹਿਲਾਂ 6 ਮੈਂਬਰੀ ਵੀ ਨਿਕਲੀ ਹੈ ਫਿਰ 7 ਮੈਂਬਰੀ ਵੀ ਉਹ ਕਮੇਟੀ ਨੂੰ ਮਾਨਤਾ ਦਿੱਤੀ ਜਾਂਦੀ ਹੈ ਔਰ ਉਹ ਕਮੇਟੀ ਜਿਹੜੀ ਹੈ ਬਕਾਇਦਾ ਭਰਤੀ ਕਰੇਗੀ ਇਹ ਭਰਤੀ ਕਮੇਟੀ ਹੋਏਗੀ ਤੇ ਉਸ ਤੋਂ ਬਾਅਦ ਪੂਰੀ ਪ੍ਰਕਿਰਿਆ ਕੀਤੀ ਜਾਏਗੀ ਸਹਿਮਤੀ ਨਹੀਂ ਬੰਦ ਰਹੀ ਦੇਖੋ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਇੱਕ ਅੱਜ ਜਿਹੜੀ ਅੰਤਰਗਮਿਟੀ ਫੈਸਲਾ ਲਿਆ ਕਿ ਨਿਰੰਦਰ ਸਿੰਘ ਚੋੜਾ ਨੂੰ ਛੇਕਿਆ ਜਾਏਗਾ ਪੰਥ ਤੋਂ ਉਹਦੇ ਵਿੱਚ ਤੁਹਾਡੇ ਤੁਹਾਡੇ ਦੋ ਮੈਂਬਰਾਂ ਨੇ ਕਿਹਾ ਕਿ ਨਹੀਂ ਉਹਨਾਂ ਨੇ ਇਤਰਾਜ਼ ਜਤਾਇਆ ਤੇ ਸ਼ੁਰੂਆਤ ਦੇ ਵਿੱਚ ਹੀ ਸਹਿਮਤੀ ਨਹੀਂ ਬੰਦ ਰਹੀ ਬਾਕੀ ਕਿਸੇ ਚੱਲ ਪਾਵਾਂਗੇ ਦੇਖੋ ਗੱਲ ਇਹ ਹੈ ਕਿ ਸਹਿਮਤੀ ਸਿਧਾਂਤਾਂ ਦੀ ਗੱਲ ਕਰਨੀ ਨਹੀਂ ਇਹਦਾ ਮਤਲਬ ਜੇ ਉਹ ਗਲਤ ਮਰਿਆਦਾ ਦਾ ਕਰਨੀ ਹੈ ਗਲਤ ਸਿਧਾਂਤ ਲੈ ਕੇ ਤੁਰਨਗੇ ਤੇ ਅਸੀਂ ਸਿਧਾਂਤਾਂ ਦੀ ਤੇ ਪਹਿਰੇਦਾਰੀ ਅਸੀਂ ਕਰਦੇ ਹੀ ਰਹਿਣਾ ਹੈ ਉਹ ਅਸੀਂ ਵਿੱਚ ਵੀ ਕਰਨੀ ਹੈ ਤੇ ਅਸੀਂ ਅੱਜ ਵੀ ਕਰਨੀ ਹੈ ਜੀ ਨਾਰਾਇਣ ਚੋੜਾ ਨੂੰ 500 ਛੇਕੇ ਜਾਂਦਾ ਜਿਹੜਾ ਮਤਾ ਉਹਦੀ ਮਤਲਬ ਕਮਾਇਤ ਮੈਨੂੰ ਇਹ ਪਤਾ ਨਹੀਂ ਜੀ ਉਹਨੇ ਕੀ ਕੀਤਾ ਮੈਨੂੰ ਪੜ ਲੈਣ ਦਿਓ ਮਤਾ ਪਤਾ ਜੀ ਉਹਨੇ ਪ੍ਰਧਾਨਗੀ ਪੜ ਲੈਣ ਦਿਓ ਨਾ ਪੜ ਕੇ ਦੱਸਾਂਗੀ ਸਾਰਾ ਕੁਝ ਇੱਕੋ ਦਿਨਾਂ ਮਕਾਰ ਸ਼ੁਰੂ ਹੋ ਗਈ ਕਿ ਨਹੀਂ